ਆਹ ਗੱਲ ਉਹਨਾਂ ਲੋਕਾਂ ਲਈ ਜੋ ਕਿ ਆਪਣੀਆਂ ਮੰਗਾਂ ਪੂਰੀਆਂ ਕਰਵਾਉਣ ਦੇ ਖਾਤਰ ਉਸ ਪਰਮਾਤਮਾ ਦੇ ਘਰ ਵੱਡੇ ਵੱਡੇ ਚੜ੍ਹਾਵੇ ਸੁੱਖਦੇ ਨੇ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਕੋਈ ਬੱਚਾ ਨਹੀਂ ਸੀ। ਜਦੋਂ ਮਾਤਾ ਗੰਗਾ ਜੀ ਨੇ ਬਹੁਤ ਮੰਗ ਕੀਤੀ ਤਾਂ ਆਪ ਜੀ ਨੇ ਬਾਬਾ ਬੁੱਢਾ ਜੀ ਦੇ ਪਾਸ ਜਾ ਕੇ ਅਰਦਾਸ ਕਰਨ ਲਈ ਕਿਹਾ। ਮਾਤਾ ਗੰਗਾ ਜੀ ਨੇ ਫਿਰ ਬੜੇ ਹੀ ਸੁੰਦਰ ਪਕਵਾਨ ਬਣਾਏ ਅਤੇ ਪਾਲਕੀਆਂ ਘੋੜਿਆਂ ਸਮੇਤ ਬਾਬਾ ਜੀ ਦੇ ਪਾਸ ਪੁੱਜੇ, ਪਰ ਉਹਨਾਂ ਦੀ ਅਰਦਾਸ ਕਬੂਲੀ ਨਹੀਂ ਗਈ। ਨਿਰਾਸ਼ ਹੋ ਕੇ ਗੁਰੂ ਅਰਜਨ ਦੇਵ ਜੀ ਦੇ ਕੋਲ ਆਏ। ਗੁਰੂ ਅਰਜਨ ਦੇਵ ਜੀ ਨੇ ਸਮਝਾਇਆ ਕਿ ਗੁਰੂ ਜਾਂ ਸੰਤ ਮਹਾਤਮਾ ਵੱਡਪੁਣਾ ਤੇ ਸ਼ਾਨ ਸ਼ੌਕਤ ਕਦੇ ਪਸੰਦ ਨਹੀਂ ਕਰਦੇ ਅਤੇ ਆਪਣੇ ਹੱਥਾਂ ਨਾਲ ਆਟਾ ਪੀਸ ਕੇ, ਰੋਟੀ ਪਕਾ ਕੇ, ਸਿਰ ਤੇ ਚੁੱਕ ਕੇ ਨੰਗੇ ਪੈਰੀਂ ਬਾਬਾ ਜੀ ਦੇ ਪਾਸ ਜਾਓ ਅਤੇ ਫਿਰ ਆਪਣੀ ਅਰਦਾਸ ਅਰਜ਼ੋਈ ਕਰੋ। ਅਗਲੇ ਦਿਨ ਮਾਤਾ ਗੰਗਾ ਜੀ ਨੇ ਫਿਰ ਇਸੇ ਤਰ੍ਹਾਂ ਹੀ ਕੀਤਾ। ਬਾਬਾ ਬੁੱਢਾ ਜੀ ਨੇ ਫਿਰ ਖੁਸ਼ ਹੋ ਕੇ ਕਿਹਾ, ਬੀਬੀ, ਜਿਸ ਤਰ੍ਹਾਂ ਮੈਂ ਗੰਢੇ ਮੁੱਕੀ ਨਾਲ ਭੰਨ ਕੇ ਰੋਟੀ ਖਾ ਰਿਹਾ, ਉਸੇ ਤਰ੍ਹਾਂ ਹੀ ਤੇਰਾ ਬੱਚਾ ਵੀ ਵੈਰੀਆਂ ਦੇ ਸਿਰ ਭੰਨੇਗਾ। ਮਾਤਾ ਗੰਗਾ ਜੀ ਦੀ ਅਰਦਾਸ ਉਦੋਂ ਕਬੂਲ